ਸਾਰੇ ਕਿਸਾਨ ਭਰਾਵਾਂ ਨੂੰ। ਤੇ ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਬੁਰਜਗਿੱਲ ਤੋਂ ਬਣਾ ਰਹੇ ਹਾਂ, ਬਾਈ ਭਾਨੇ ਦੇ ਘਰੋਂ, ਜਿੱਥੇ ਕਿ ਬਾਈ ਹੁਣਾਂ ਕੋਲੇ ਮੱਝ ਵਿਕਾਊ ਹੈ। ਬੂਰੀ ਮੱਝ ਹੈ ਮਿੱਤਰੋ, ਤੇ ਸੂਣ ਵਾਲੀ ਮੱਝ ਹੈ, ਬਸ ਹਫਤਾ ਕੁ ਰਹਿ ਗਿਆ ਸੂਣ ਦਾ। ਤੇ ਬਾਈ ਕਹਿੰਦਾ ਤੀਜੇ ਸੂਏ ਇਹਨੇ ਸੂਣਾ ਗਾ। ਤੇ ਮੱਝ ਤੁਸੀਂ ਦੇਖ ਸਕਦੇ ਹੋ, ਪੂਰੀ ਚੰਗੀ ਹੈ, ਕੱਦ ਕਾਠ ਵੀ ਮਿੱਤਰੋ ਪੂਰਾ ਚੰਗਾ ਹੈ ਤੇ ਫੇਸ ਕੁਆਲਿਟੀ ਪੂਰੀ ਚੰਗੀ ਹੈ। ਤੇ ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ ਪੂਰਾ ਚੰਗਾ ਹੈ ਮਿੱਤਰੋ, ਤੇ ਮੁੱਠੀ ਵਾਲੇ ਥਣ ਕੱਲੇ ਕੱਲੇ ਨਿਖੜਵੇਂ। ਤੇ ਦੁੱਧ ਦੀ ਗੱਲ ਕਰੀਏ ਤਾਂ ਬਾਈ ਕਹਿੰਦਾ ਦੂਜੇ ਸੂਏ ਦੁੱਧ ਇਹਨੇ 13 ਲੀਟਰ ਦੁੱਧ ਦਿੱਤਾ ਸੀਗਾ, ਐਤਕੀ ਤਾਂ 15-16 ਲੀਟਰ ਦੁੱਧ ਦਿਓ ਮਿੱਤਰੋ। ਪੂਰੀ ਸਿਰੇ ਦੀ ਮੱਝ ਹੈ, ਕੋਈ ਬਾਈ ਵਪਾਰ ਦਾ ਕੰਮ ਨਹੀਂ ਕਰਦਾ, ਘਰੇਲੂ ਮੱਝ ਹੈ ਬਾਈ ਕੋਲੇ। ਤੇ ਰੇਟ ਵੀ ਬਾਈ ਹੁਣਾਂ ਦਾ ਬਹੁਤ ਵਾਜਬ ਹੈ, ਤੇ ਬਾਈ ਕਹਿੰਦਾ ਰੇਟ ਆਪਾਂ ਫੋਨ ਤੇ ਕਰ ਲਾਂਗੇ। ਤੇ ਬਾਈ ਹੁਣਾਂ ਦਾ ਐਡਰੈਸ ਹੈਗਾ ਬੁਰਜ ਗਿੱਲ ਤੋਂ ਜਿਹੜੀ ਭਾਈ ਰੂਪੇ ਨੂੰ ਸੜਕ ਜਾਂਦੀ ਹੈ, ਤੇ ਉੱਥੇ ਸਰਵਿਸ ਸਟੇਸ਼ਨ ਲੱਗਿਆ ਵਾ, ਉਹਦੇ ਕੋਲੇ ਬਾਈ ਰੋਡ ਦੇ ਉੱਤੇ ਜਮਾਂ ਬਾਈ ਦਾ ਘਰ ਹੈ। ਤੇ ਜਿਹੜੇ ਮੇਰੇ ਵੀਰ ਨੇ ਲੈਣੀ ਹੋਈ ਤਾਂ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਐਡ ਕਰਾਉਣੀ ਹੋਏ ਤਾਂ ਸਾਡਾ ਨੰਬਰ ਹੈਗਾ 87280 91870 ਤੇ ਸੰਪਰਕ ਕਰ ਸਕਦੇ ਹੋ। ਆਪਣੇ ਪੇਜ ਨੂੰ ਫੋਲੋ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਜੀ। ਧੰਨਵਾਦ।